ਗੁਰਮੀਤ ਸਿੰਘ, ਉਮਰ 23 ਸਾਲਾ, ਪਿੰਡ ਜਵਾਹਰਕੇ। ਅਸੀਂ ਇਸ ਵੇਲੇ ਸ਼ਮਸ਼ਾਨ ਘਾਟ 'ਚ ਆ, ਜਿੱਥੇ ਗੁਰਮੀਤ ਸਿੰਘ ਜੀ ਚਿਤਾ ਜਲ ਰਹੀ ਹੈ, ਉਹਦਾ ਸੰਸਕਾਰ ਹੁਣੇ ਹੋ ਕੇ ਹਟਿਆ। ਇਸੇ ਸ਼ਮਸ਼ਾਨ ਘਾਟ 'ਚ ਅਸੀਂ ਬੈਠੇ ਹਾਂ। ਤੁਸੀਂ ਦੇਖੋ, ਇਹ ਇੱਕ ਦਰਵਾਜ਼ਾ ਜਿੱਥੇ ਲਹੂ ਦੇ ਨਿਸ਼ਾਨ ਨੇ, ਅੰਦਰ ਸਰਿੰਜਾਂ ਔਰ ਕਿਵੇਂ ਉਹ ਜਿਹੜੀਆਂ ਪੇਪਰ ਜਿਹੜੇ ਨੇ, ਸਿਲਵਰ ਕੋਇਲ ਦੇ ਪੇਪਰ ਜਿਹੜੇ ਕਾਗਜ਼ ਪਏ ਨੇ। ਗੁਰਮੀਤ ਸਿੰਘ ਜਾਂ ਉਹਨਾਂ ਦੇ ਸਾਥੀ ਜਿਹੜੇ ਚਿੱਟਾ ਲਾਉਂਦੇ ਰਹੇ ਨੇ ਜਾਂ ਹੁਣ ਵੀ ਚਿੱਟਾ ਲਾ ਰਹੇ ਨੇ, ਉਹ ਇੱਥੇ ਆ ਕੇ ਵੀ ਚਿੱਟਾ ਲਾਉਂਦੇ ਰਹੇ ਨੇ। ਉਹਨਾਂ ਚੋਂ ਵਿਚਾਰਿਆਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਉਹ ਜੇ ਇੱਥੇ ਆ ਕੇ ਵੀ ਟੀਕਾ ਲਾ ਰਹੇ ਨੇ ਸ਼ਮਸ਼ਾਨ ਘਾਟ 'ਚ, ਇੱਕ ਦਿਨ ਇੱਥੇ ਹੀ ਆ ਕੇ ਉਹਨਾਂ ਦੀ ਸਮਾਂ ਤੋਂ ਪਹਿਲਾਂ ਮੌਤ ਹੋ ਜਾਣੀ ਹੈ ਔਰ ਇੱਥੇ ਹੀ ਉਹਨਾਂ ਦਾ ਦਾਹ ਸੰਸਕਾਰ ਹੋਊਗਾ।